ਆਪਾਂ ਵੀਰੇ ਅਠੱਤੀ ਨਹੀਂ ਮੁੱਲ, ਆਪਾਂ ਨਾ ਪੈਂਤੀ ਹਜ਼ਾਰ ਚੋਂ ਇੱਕ ਹਜ਼ਾਰ ਰੁਪਈਆ ਵੀਰੇ ਛੋੜ ਹੀ ਕਰਨੀ ਆ ਬਸ, ਜਿਹੜੇ ਲੈਣੇ ਆ ਪੈਸੇ ਕਰ ਦੇਣੀ। ਚੌਵੀ ਹਜ਼ਾਰ ਦੀ ਵੀਰੇ ਲਾਸਟ ਵੈੜ ਦੇਣੀ ਆ।
ਲਓ ਜੀ, ਚੌਵੀ।
ਇਹ ਨਹੀਂ ਗੱਲ ਹੈ ਵੀਰੇ, ਪੁੱਠੇ ਪਾਸੇ ਦੀ ਬੈਠਾ ਬੈਠ।
ਹੂੰ, ਪਿੱਛੇ ਵੀ ਥਣ ਵੀ ਬਹੁਤ ਸੋਹਣਾ ਇਹ।
ਥਣ ਵੇਖ ਵੀਰੇ ਕਿੱਡਾ ਚੰਗਾ ਲੱਗਾ ਹੋਇਆ ਵੈੜ ਦੇ। ਠੀਕ ਹਜੇ ਵੀਰੇ ਹਫਤਾ ਲੈਂਦੀ ਆ ਵੈੜ, ਬਹੁਤ ਚੰਗੀ ਬਣ ਜਾਣੀ ਆ, ਬਹੁਤ ਚੰਗੀ ਬਣਨੀ।
ਹਾਂ, ਇਹ ਹਾਂ, ਹਫਤੇ 'ਚ ਬਈ ਹੋਰ ਫਸੂਗੀ ਪੂਰੀ ਕਿ ਨਹੀਂ?
ਵੇਖੋ ਵੀਰੇ, ਪੰਤਾਲੀ ਦੀ ਨਹੀਂ ਵੀਰੇ, ਆਪਾਂ ਚਾਲੀ ਤੇ ਇੱਕ ਦੀ ਦੇ ਦੇਣੀ ਆ।
ਬਾਕੀ ਉਹ ਵੀ ਠੀਕ ਆ ਬਾਈ,
ਹਾਂ, ਇੱਕ ਹਜ਼ਾਰ ਛੋੜ ਪੂਰੇ ਚਾਲੀ ਦੀ ਦੇ ਦੇਣੀ ਆ ਵੀਰੇ।
ਚਾਲੀ ਜਿਹੜੇ ਮਹੀਨੇ ਇਹ ਖਵਾਇਆ ਆਊ ਫਿਰ ਉਹਨੇ ਦਾ ਜ਼ਿਆਦਾ ਪੀ।
ਛੇ ਸੱਤਾਂ ਮਹੀਨਿਆਂ ਚ ਦੁੱਧ ਹੀ ਬਾਈ ਜ਼ਿਆਦਾ ਦਾ ਪੀ ਗਈ ਆ, ਉਹਨੇ ਤਾਂ ਕੁਛ ਨਹੀਂ ਵਟਿਆ, ਅਗਲਾ ਸਿਆਲ ਕਰਕੇ ਦੇ ਦਿੰਦਾ ਜਿਹਨੂੰ ਨਹੀਂ ਪਤਾ ਇਹ ਚੀਜ਼ ਦਾ।
ਬਿਲਕੁਲ ਹਨਾ ਬਾਈ।
ਹਾਂ, ਜਿਹਨੂੰ ਪਤਾ ਉਹਨੇ ਛੱਡਣੀ ਨਹੀਂ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚਿਆ ਵੀਰੇ ਗੁਰਧਿਆਨ ਦੇ ਫਾਰਮ ਤੇ, ਬਾਠ ਡੈਰੀ ਫਾਰਮ, ਪਿੰਡ ਬਾਈ ਦਾ ਸਨੇਰਾ, ਤਹਿਸੀਲ ਪੈਂਦੀ ਹੈ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਚਾਰ ਨਗ ਕਵਰ ਕਰਾਂਗੇ, ਤਿੰਨ ਤਾਂ ਜਿਹੜੀਆਂ ਵਹਿੜਾਂ ਏ ਤੇ ਇੱਕ ਤੁਹਾਨੂੰ ਟੌਪ ਦੀ ਵੱਛੀ। ਮੈਂ ਕਹਿੰਦਾ ਵੀ ਵੀਡੀਓ ਦੇ ਵਿੱਚ ਕੋਕਾ ਪੀਸ ਹੀ ਰਹੂਗਾ, ਉਹਦਾ ਰੇਟ ਬਿਲਕੁਲ ਜਾਇਜ਼ ਆਊਗਾ। ਤੇ ਬਾਕੀ ਜਿਹੜੇ ਦੂਸਰੇ ਤਿੰਨ ਜਾਨਵਰ ਆ ਉਹਨਾਂ ਦੇ ਵੀ ਰੇਟ ਬਿਲਕੁਲ ਨਿੱਕੇ ਨਿੱਕੇ ਜਿਹੇ ਰਹਿਣੇ ਆ। ਗੁਰਧਿਆਨ ਵੀਰੇ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਗੁਰਧਿਆਨ ਬਾਈ, ਕਿਵੇਂ ਆ ਕੰਮ ਕਾਰ ਬਾਈ?
ਵਧੀਆ ਵੀਰੇ, ਚੱਲੀ ਜਾਂਦਾ।
ਵਧੀਆ ਚੱਲੀ ਜਾਂਦਾ?
ਹਾਂਜੀ ਵੀਰੇ।
ਕਣਕ ਕੁਣਕ ਬੀਜ ਲਈ ਬਾਈ?
ਹਾਂ ਵੀਰੇ, ਕਣਕ ਬੀਜ ਲਈ, ਹੁਣ ਫ੍ਰੀ ਐ ਇਸੇ ਕੰਮ ਤੇ ਹੀ ਆ।
ਹੁਣ ਹੋ ਗਿਆ ਪੈਸੇ ਕੰਮ ਦੇ ਹਨਾ। ਤੇ ਗੁਰਧਿਆਨ ਬਾਈ, ਅੱਜ ਆਪਾਂ ਟੋਟਲ ਚਾਰ ਨਗ ਦਿਖਾਵਾਂਗੇ ਹਨਾ ਬਾਈ। ਤੇ ਬਾਈ ਸਭ ਤੋਂ ਪਹਿਲਾਂ ਜਿਹੜੀ ਕਰਮ ਵਾਲੀ ਇਹਦੇ ਬਾਰੇ ਦੱਸਦੀ ਬਾਈ ਹਨਾ।
ਹਾਂਜੀ ਵੀਰੇ, ਚਾਰ ਨਾਲ। ਇਹ ਵੀਰੇ ਦੂਜਾ ਸੂਆ ਸੂੰਦੀ ਆ, ਦੋ ਤਿੰਨ ਦਿਨ ਬਾਕੀ, ਅੱਠ ਤਰੀਕ ਨੂੰ ਦਿਨ ਪੂਰੇ, ਅੱਜ ਪੰਜ ਹੋ ਗਈ, ਤਿੰਨ ਦਿਨ ਬਾਕੀ ਆ।
ਠੀਕ ਆ ਬਾਈ, ਠੀਕ ਆ ਬਾਈ। ਤੇ ਬਾਈ ਉਹ ਥਣ ਥਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਨੂੰ ਹਨਾ।
ਹਾਂਜੀ ਵੀਰੇ, ਮੈਂ ਕਹਿੰਦਾ ਵੀਰੇ ਥੱਲਿਓਂ ਬੜੀ ਸਾਫ਼ ਆ, ਵੇਖੋ ਬਹੁਤ ਸਾਫ਼ ਆ।
ਇਹ ਆ ਦੇ, ਹਾਂ ਬਿਲਕੁਲ।
ਹਜੇ ਇਹਨੇ ਵੀਰੇ ਦੋ ਤਿੰਨ ਦਿਨ ਬਾਕੀ ਆ ਹਜੇ, ਬਾਕੀ ਘੱਟ ਵੀ ਲੈ ਸਕਦੀ, ਦਿਹਾੜੀ ਵੱਧ ਵੀ ਦੋ ਲੈ ਸਕਦੀ
ਤੇ ਬਾਈ ਕਿੰਨੇ ਦਿਨ ਕੱਢਦੀ ਹੈ ਜੇ? ਠੀਕ ਆ ਬਾਈ। ਤੇ ਗੁਰਧਿਆਨ ਕਿੰਨਾ ਕੁ ਦੁੱਧ ਦੱਸਿਆ ਇਹਦੇ ਮਾਲਕਾਂ ਨੇ?
ਵੀਰੇ। ਬਾਰਾਂ ਤੇਰਾਂ ਕਿਲੋ ਮਾਲਕਾਂ ਨੇ ਦੱਸਿਆ ਹੋਇਆ, ਬਾਕੀ ਵੀਰੇ ਕੋਈ ਬਾਰਾਂ ਤੇਰਾਂ ਨਹੀਂ ਤਾਂ ਬਾਰਾਂ ਦਾ ਕਿਤੇ ਗਿਆ ਹੀ ਨਹੀਂਗਾ।
ਠੀਕ ਆ ਬਾਈ,
ਹਾਂ, ਬਾਕੀ ਅਗਲਾ ਵੀ ਸਮਝ ਵੇਖੋ ਵੀਰੇ ਟਾਈਮ ਆ।
ਬਿਲਕੁਲ ਬਾਈ ਹਨਾ। ਬਾਕੀ ਹੁਣ ਟਾਈਮ ਆ ਬਾਈ, ਹੁਣ ਤਾਂ ਦੇ ਵੀ ਦਿੰਦਾ ਹਨਾ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ,
ਤੇ ਬਾਈ ਤੋਰ ਗਿਆ ਇੱਕ ਵਾਰੀ ਇਹਨੂੰ। ਤੇ ਅੱਜ ਬਾਈ ਕਹਿੰਦਾ ਮੁੱਲ ਆਪਾਂ ਬਿਲਕੁਲ ਨਿੱਕੇ ਨਿੱਕੇ ਜਿਹੇ ਕਰ ਦਿੰਦੇ ਆ। ਅਕਸਰ ਤੁਸੀਂ ਕਹਿੰਦੇ ਨੇ ਨਾ ਵੱਛੀਆਂ, ਤੇ ਵੱਛੀਆਂ ਵਾਲੇ ਭਾਅ ਜੀ ਤੁਹਾਨੂੰ ਜਿਹੜੀਆਂ ਗਾਵਾਂ ਦੁੱਧ ਵਾਲੀਆਂ ਹੀ ਮਿਲ ਜਾਣਗੀਆਂ। ਆਹ ਤੁਸੀਂ ਦੇਖੋ ਤੁਸੀਂ ਹਨਾ, ਇਹ ਫੇਸ ਫੂਸ ਕੁਆਲਿਟੀ।
ਫੇਸ ਕੁਆਲਿਟੀ ਵੀ ਸੋਹਣੀ।
ਬਾਕੀ ਯਾਰ ਥਣ ਬਹੁਤ ਸੋਹਣਾ ਲੱਗਿਆ ਇਹਨੂੰ ਕਰਮ ਵਾਲੀ ਨੂੰ ਜੇ ਆਪਾਂ ਕਹਿ ਲਈਏ ਕਿ ਨਹੀਂ।
ਹਾਂ ਵੀਰੇ, ਥਣ ਬਹੁਤ ਸੋਹਣਾ ਲੱਗਾ ਵੀਰੇ। ਹਾਂ
ਇਹ ਇੱਥੋਂ ਤੁਸੀਂ ਚੈੱਕ ਕਰ ਲਓ, ਧੁੱਪ ਪੈਂਦੀ ਹੈ। ਮੋੜ ਲਈ ਬਾਈ ਇਧਰੋਂ, ਇਹ ਆਹ ਦੇਖੋ ਤੁਸੀਂ ਹਨਾ ਬਾਈ। ਤੋਰ ਲਈ ਧਿਆਨ ਬਾਈ ਲੰਮੀ ਥੋੜੀ ਜੀ।
ਹਾਂਜੀ
ਬਾਕੀ ਤੋਰੇ ਤਾਰੇ ਦੀ ਤੁਸੀਂ ਚੈੱਕ ਕਰ ਲਓ। ਇਹ ਗੁਰਧਿਆਨ ਫਿਰ ਅੱਜ ਜਿਹੜੇ ਇਹਦੇ ਲੈਣੀ ਆ ਬਾਈ ਉਹੀ ਦੱਸੀ ਜਿਹੜੇ ਆਪਾਂ ਲੈਣੀ ਆ ਇਹਦੇ ਬਾਈ।
ਬਾਈ, ਵੈੜ ਤਾਂ ਅਠੱਤੀ ਦੀ ਵੀ ਉਨਤਾਲੀ ਮੁੱਲ ਦੇ ਕਰ ਲਗੇ, ਅਠੱਤੀ ਦੀ ਵੀ ਵੈੜ ਵੇਖਦੀ ਆ, ਪਰ ਆਪਾਂ ਵੀਰੇ ਅਠੱਤੀ ਨਹੀਂ ਮੁੱਲ, ਆਪਾਂ ਨਾ ਪੈਂਤੀ ਹਜ਼ਾਰ ਚੋਂ ਇੱਕ ਹਜ਼ਾਰ ਰੁਪਈਆ ਵੀਰੇ ਛੋੜ ਹੀ ਕਰਨੀ ਆ ਬਸ, ਜਿਹੜੇ ਲੈਣੇ ਆ ਪੈਸੇ ਚੌਂਤੀ ਹਜ਼ਾਰ ਰੁਪਈਆ ਲੈਣਾ ਇਹਦਾ।
ਠੀਕ ਆ ਬਾਈ, ਬਾ ਠੀਕ ਆ ਨਾ ਬਾਈ,
ਹਾਂ, ਬਾਕੀ ਵੀਰੇ ਥਣ ਲੇਵੇ ਦੀ ਸਾਫ ਆ, ਠੰਡੀ ਸੀਲ ਆ, ਥੱਲਿਓਂ ਥੱਲਿਓਂ ਵੈੜ ਵੀਰੇ ਬੜੀ ਆ, ਲੈ ਹਜੇ ਇਹਨੇ ਹੋਰ ਬਣ ਜਾਣਾ, ਆਉਂਦਾ ਨਹੀਂ ਤੋਕੜਾਂ ਵੈੜਾਂ ਵਾਲਾ ਭਾ ਵੀਰੇ।
ਬਿਲਕੁਲ ਹਨਾ ਬਾਈ। ਇਹ ਆਹ ਦੇਖੋ, ਹਾਂ ਬਾਕੀ ਇੰਨੇ ਦਾ ਕੁਝ ਵੀ ਨਹੀਂ ਆਉਂਦਾ ਬਾਈ ਆਪਾਂ ਬਿਲਕੁਲ।
ਹਾਂਜੀ,
ਤੇ ਗੁਰਧਿਆਨ ਬਾਈ ਦੂਸਰੇ ਨੰਬਰ ਵਾਲੀ ਬਾਰੇ ਦੱਸਦੀ ਬਾਈ ਇਹਦੀ।
ਇਹ ਵੀਰੇ ਪਿਓਰ ਸਾਹੀਵਾਲ ਦੂਜਾ ਸੂਆ ਸੂੰਦੀ ਆ, ਇੱਕ ਹਫਤਾ ਵੀਰੇ ਬਾਕੀ ਆ ਇਹਦਾ।
ਜੀ ਬਾਈ, ਠੀਕ ਆ ਬਾਈ।
ਹਾਂਜੀ ਵੀਰੇ,
ਤੇ ਗੁਰਧਿਆਨ ਬਾਈ ਜਾਣੀ ਕਿ ਕਿੰਨਾ ਕੁ ਦੁੱਧ ਦੁੱਧ ਦੱਸਿਆ ਹੈ ਹਨਾ?
ਇਹਦਾ ਵੀਰੇ ਤੇਰਾਂ ਚੌਦਾਂ ਕਿਲੋ ਦਾ ਦੱਸਿਆ ਹੋਇਆ।
ਠੀਕ ਆ ਬਾਈ।
ਹਾਂ,
ਬਾਕੀ ਦੇਣਾ ਵੀ ਚਾਹੀਦਾ, ਜਾਨ ਖਾਮ ਵਾਲੀ ਆ ਕਿ ਨਹੀਂ?
ਜਾਨ ਵਾਲੀ ਆ ਵੀਰੇ ਵੈੜ।
ਕਿਉਂ ਬਾਈ, ਠੰਡੀ ਸੀਲ ਆ ਜੇ ਆਪਾਂ ਕਹਿ ਦਈਏ?
ਮੈਂ ਕਹਿੰਦਾ ਠੰਡੀ ਦਾ ਵੀਰੇ ਇੰਨੀ ਆ ਨਾ, ਮੰਨ ਕੇ ਚੱਲ ਸ਼ਾਹੀ ਵਾਲਾ ਹੁੰਦੀਆਂ ਨਹੀਂ ਗੀਆਂ, ਅਗਲਾ ਕਹਿ ਦੇਣਾ ਗਰਮ ਆ, ਇਹ ਨਹੀਂ ਗੱਲ ਹੈ ਵੀਰੇ।
ਹਾਂ
ਪੁੱਠੇ ਪਾਸੇ ਦੀ ਬੈਠਾ ਬੈਠ ਥਾਣ ਵੇਖ ਵੀਰੇ ਕਿੱਡਾ ਚੰਗਾ ਲੱਗਾ ਹੋਇਆ ਵੈੜ ਦੇ।
ਹੂੰ ਪਿੱਛੇ ਦੀ ਥਣ ਵੀ ਬਹੁਤ ਸੋਹਣਾ ਇਹ।
ਠੀਕ ਹਜੇ ਵੀਰੇ ਹਫਤਾ ਲੈਂਦੀ ਆ ਵੈੜ, ਬਹੁਤ ਚੰਗੀ ਬਣ ਜਾਣੀ ਆ ਵੇਖੋ, ਬਹੁਤ ਚੰਗੀ ਬਣਨੀ ਵੇਖੋ ਵੀਰੇ,
ਹਾਂ ਤੇ ਹਾਂ, ਹਫਤੇ 'ਚ ਬਈ ਹੋਰ ਫਸੂਗੀ ਪੂਰੀ ਕਿ ਨਹੀਂ? ਬਾਕੀ ਉਹ ਵੀ ਖੂਨ ਵਾਲੀ ਹੈ ਬੱਚੀ, ਜੇ ਆਪਾਂ ਇਹ ਗੱਲ ਕਹਿ ਦਈਏ ਕੋਈ ਲਿੱਸੀ ਫਿੱਕੀ ਨਹੀਂ ਹਨਾ।
ਪਰ ਰਾਜੀ ਭਲੀ ਆ ਵੀਰੇ। ਹਾਂ,
ਤੋਰੀਏ ਬਾਈ ਇਹਨੂੰ ਵੀ ਇੱਕ ਵਾਰੀ ਤੇ
ਚਾਰੂ ਚੂਰੂ ਬਹੁਤ ਆ ਵੀਰੇ, ਬਾਕੀ ਚਾਰੂ ਪਸ਼ੂ ਦੁੱਧ ਦੇ ਹੀ ਜਾਂਦਾ ਵੀਰੇ।
ਦੁੱਧ ਦੇ ਜਾਂਦਾ ਬਾਈ।
ਹਾਂਜੀ ਵੀਰੇ, ਆਜਾ ਪੁੱਤ,
ਤੇ ਇੱਥੋਂ ਤੁਸੀਂ ਚੈੱਕ ਕਰ ਲਓ ਹਨਾ, ਰੰਗ ਦਾ ਵੀ ਵਜਨ ਦਾ ਪਤਾ ਲੱਗ ਜਾਂਦਾ ਵੀ ਜਾਨਵਰ ਕਿੰਨੇ ਕੁ ਵਜਨ ਚ ਆ।
ਫੇਸ ਕੁਆਲਿਟੀ ਬਹੁਤ ਸੋਹਣੀ ਆ। ਹਾਂ ਆਜਾ ਪੁੱਤ ਆਜਾ। ਹਾਂਜੀ ਹਾਂਜੀ,
ਤੇ
ਆਜਾ ਪੁੱਤ ਆਜਾ, ਫਿਰ ਡਰਦੀ ਆ।
ਥੋੜਾ ਜਿਹਾ ਕਰਦੀ ਆ ਤਲਿਆਰੇ ਦੀ ਔਲ ਹਨਾ।
ਆਜਾ ਪੁੱਤ ਆਜਾ।
ਆਹ ਤੁਸੀਂ ਦੇਖੋ ਹਨਾ, ਤੇ ਇੱਥੋਂ ਦੇਖੋ ਤੁਸੀਂ ਤੇ ਮੋੜ ਬਾਈ ਗੁਰਧਿਆਨ ਬਾਈ।
ਹਾਂ, ਤਲਿਆਰੇ ਦੀ ਔਲ ਕਰਦੀ ਆ ਬਾਈ। ਹਾਂ
ਬਾਕੀ ਰੰਗ ਰੁੰਗ ਬੜਾ ਸੋਹਣਾ, ਚਮਕ ਚਮਕ ਵਾਲਾ ਬਾਈ ਕਿ ਨਹੀਂ?
ਆਜਾ ਪੁੱਤ, ਬਹੁਤ ਸੋਹਣਾ ਵੀਰੇ, ਥੱਲਿਓਂ ਥਣ ਥੁਣ ਵੀ ਬੜਾ ਸੋਹਣਾ ਬੈਠਦਾ ਵੀਰੇ।
ਹਾਂ ਬਿਲਕੁਲ ਬਾਈ। ਤੇ ਇੱਥੋਂ ਤੁਸੀਂ ਦੇਖ ਲਓ, ਆਹ ਦੇ ਥਣ ਤੋਂ।
ਹਾਂ
ਤੇ ਗੁਰਧਿਆਨ ਬਾਈ ਇਹਦੇ ਵੀ ਜਿਹੜੇ ਲੈਣੇ ਆ ਉਹੀ ਦੱਸੀ ਬਾਈ ਹਨਾ, ਜਿਹੜੇ ਆਪਾਂ ਲੈਣੀ ਆ।
ਆਜਾ ਪੁੱਤ। ਇਹ ਵੀਰੇ ਵੈੜ ਦਾ ਪੰਤਾਲੀ ਦੀ ਵੇਖਦੀ ਆ, ਪਰ ਆਪਾਂ ਪੰਤਾਲੀ ਦੀ ਨਹੀਂ ਵੀਰੇ, ਆਪਾਂ ਚਾਲੀ ਤੇ ਇੱਕ ਦੀ ਦੇ ਦੇਣੀ ਆ।
ਠੀਕ ਆ ਬਾਈ, ਠੀਕ ਆ ਬਾਈ,
ਹਾਂ, ਇੱਕ ਹਜ਼ਾਰ ਛੋੜ ਪੂਰੇ ਚਾਲੀ ਦੀ ਦੇ ਦੇਣੀ ਆ ਵੀਰੇ ਇਹ।
ਚਾਲੀ ਹਜ਼ਾਰ ਦੀ ਹੋ ਜੂਗੀ।
ਹਾਂ ਵੀਰੇ, ਵੀਰੇ ਠੰਡੀ ਸੀਲ ਵੜੀ ਹੂੰ ਵੈਸੇ ਨਾ ਬਾਹਰ ਉਹ ਕੱਢਣ ਤੋਂ ਥੋੜਾ ਜਿਹਾ ਡਰਦੀ ਆ।
ਲੈ ਬਾਈ ਬਾਈ ਕਈ ਵਾਰੀ ਪਸ਼ੂ ਹਾਂ ਤੁਰਨ ਲੱਗਿਆ ਕਰਦਾ ਇਹ।
ਲੈ ਇਹ ਨਹੀਂ ਗੱਲ ਕੀ ਵੀਰੇ ਗਰਮ ਹੋ ਗਿਆ, ਵੇਖੋ ਥੱਲਿਓ ਕਿੱਡੀ ਸਾਫ ਥਣ ਕਿੱਡਾ ਚੰਗਾ ਲੱਗਾ ਹੋਇਆ ਵੇਖੋ।
ਹਾਂ ਬਿਲਕੁਲ ਬਾਈ ਹਨਾ ਬਾਈ।
ਲੋ ਹਾਂਜੀ ਵੀਰੇ,
ਤੇ ਗੁਰਧਿਆਨ ਬਾਈ ਉਸ ਤੋਂ ਬਾਅਦ ਤੀਸਰੇ ਨੰਬਰ ਵਾਲੀ ਤੇ ਆ ਜਾ ਬੱਚੀ ਤੇ ਬਾਈ।
ਇਹ
ਪਹਿਲਾਂ ਤਾਂ ਇਹਦੀ ਮਾੜਾ ਘੁਮਾ ਕੇ ਇਹਦੀ ਫੇਸ ਫੂਸ ਕੁਆਲਿਟੀ ਚੈੱਕ ਕਰਾ ਦੀ ਬਾਈ।
ਇੱਕ ਚਾਰੂ ਬੜੀ ਬਾਈ, ਖੁਰਲੀ ਚੋਂ ਮੂੰਹ ਨਹੀਂ ਕੱਢਦੀ ਆ ਵੇਖੋ,
ਇਹ ਆਹ ਦੇਖੋ, ਸੋਹਣੀ ਵਾਲੀ ਹੈ ਬਾਈ ਹਨਾ।
ਬਹੁਤ ਸੋਹਣੀ ਆ ਵੀਰੇ।
ਤੇ ਗੁਰਧਿਆਨ ਬਾਈ ਕੀ ਡਿਟੇਲ ਹੈ ਇਹਦੀ ਕਰਮ ਵਾਲੀ ਦੀ?
ਇਹ ਵੀਰੇ ਦੂਜਾ ਸੂਆ ਸੁੰਦੀ ਆ, ਅੱਠ ਤਰੀਕ ਨੂੰ ਇਹਨੂੰ ਸੱਤਵਾਂ ਮਹੀਨਾ ਲੱਗ ਜਾਣਾ, ਛੇ ਕੰਪਲੀਟ ਪੂਰੇ ਹੋ ਗਏ, ਤਿੰਨਾਂ ਦਿਨਾਂ ਨੂੰ ਸੱਤਵਾਂ ਮਹੀਨਾ ਲੱਗ ਜਾਣਾ।
ਠੀਕ ਆ ਬਾਈ, ਠੀਕ ਆ ਬਾਈ। ਤੇ ਦੁੱਧੋਂ ਬਾਈ ਹੁਣ ਕਰਤੀ ਡਰਾਈ ਬਾਈ?
ਦੁੱਧੋਂ ਵੀਰੇ ਡਰਾਈ ਆ, ਕਿਲੋ ਕਿਲੋ ਸਵਾ ਕਿਲੋ ਇੱਕ ਡੰਗ ਦਾ ਡੇਢ ਹੈਗਾ ਵੀ ਆ, ਜੇ ਕੋਈ ਖੁਰਾਕ ਵਾਲਾ ਹੋਵੇ ਚਾਰ ਕਿਲੋ ਚਾਹ ਪਾਣੀ ਬਣਵਾਊਗੀ ਵੀ, ਆਪਣੇ ਵੱਲੋਂ ਦੁੱਧੋਂ ਡਰਾਈ ਆ,
ਜੀ ਬਾਈ ਠੀਕ ਆ ਬਾਈ। ਆਪਣੇ ਵੱਲੋਂ ਡਰਾਈ, ਆਪਣੇ ਵੱਲੋਂ ਥਣ ਪਾਸ ਹੁੰਦੇ ਜਾਣੀ ਕਿ ਬਿਲਕੁਲ।
ਥਣ ਪਾਸ ਹੁੰਦੇ ਫੁੱਲ ਵੀਰੇ,
ਬਾਕੀ ਇੰਨਾ ਕੁ ਨੂੰ ਟਾਈਮ ਚਾਹੀਦਾ ਵੀ ਆ ਵੀਰ ਵੀ ਪਸ਼ੂ ਗਾਂਹ ਵਾਲੇ ਸੂਏ ਬਣ ਜਾਂਦਾ ਹਨਾ।
ਚਾਹੀਦਾ ਵੀ ਵੀਰੇ ਢਾਈ ਤਿੰਨ ਮਹੀਨੇ। ਹਾਂ ਪਸ਼ੂ ਨੂੰ।
ਕੱਢੀ ਬਾਹਰ ਬਾਈ ਇਹਨੂੰ, ਉਹ ਕਹਿੰਦੇ ਇਹਨੇ ਤਾਂ ਦੁੱਧ ਦੇ ਹੀ ਦੇਣਾ, ਇਹਨੇ ਕਿਹੜਾ ਬੋਲਣਾ ਵਿਚਾਰੀ ਨੇ, ਪਰ ਐ ਵੀ ਦੋ ਢਾਈ ਤਿੰਨ ਮਹੀਨੇ ਸਾਂਭਜੇ ਪਸ਼ੂ ਦੀ ਸੇਵਾ ਹੋ ਜਾਏ ਹਨਾ, ਗਾਂਹ ਵਾਲੇ ਸੂਏ ਦੁੱਧ ਵਧੀਆ ਦੇ ਦਿੰਦਾ।
ਹਾਂਜੀ ਹਾਂਜੀ, ਹਾਂ ਹਾਂ ਸੇਵਾ ਹੋ ਜਾ
ਤੇ ਗੁਰਧਿਆਨ ਬਾਈ ਇਹਦਾ ਫਿਰ ਕੀ ਮੁੱਲ ਕਰਨਾ ਆਪਾਂ ਬਾਈ?
ਵੀਰੇ, ਵੱਛੀਆਂ ਵਾਲੇ ਮੁੱਲ 'ਚ ਹੀ ਦੇ ਦੇਣੀ ਆ। ਮੰਨ ਲਾ ਪੱਚੀ ਤੀਹ ਹਜ਼ਾਰ ਰੁਪਏ ਦੀ ਨਾ ਵੱਛੀ ਆਉਂਦੀ ਆ, ਅਫਸਰ ਲੈਣ ਜਾਈਏ ਖੀਰੀ ਦੋਂਦੀ, ਆਪਾਂ ਵੀਰੇ ਇਹ ਮੰਨ ਕੇ ਚਲੋ ਪੱਚੀ ਹਜ਼ਾਰ ਚੋਂ ਇੱਕ ਹਜ਼ਾਰ ਛੋੜ ਕਰ ਦੇਣੀ, ਚੌਵੀ ਹਜ਼ਾਰ ਦੀ ਵੀਰੇ ਲਾਸਟ ਵੈੜ ਦੇਣੀ ਆ।
ਠੀਕ ਬਿਲਕੁਲ ਹਨਾ ਬਾਈ। ਲਓ ਜੀ ਚੌਵੀ
ਬਾਈ ਇਦੂ ਘੱਟ ਵਾਲਾ ਕੋਈ ਮੇਰਾ ਵੀਰ ਫੋਨ ਨਾ ਲਾਵੇ, ਆਪਾਂ ਸਾਂਭ ਕੇ ਤਿਆਰ ਕਰਕੇ ਵੀਰੇ ਪੰਜਾਹ ਹਜ਼ਾਰ ਦੀ ਪੰਤਾਲੀ ਦੀ ਹੱਥੋਂ ਛੁੱਟੀ।
ਬਿਲਕੁਲ ਬਾਈ। ਹਾਂ
ਹਾਂ, ਬਾਕੀ ਦੂਜਾ ਨੰਬਰ ਵੀਰੇ ਮਹੀਨੇ ਢਾਈ ਤਿੰਨ ਜਿਹੜੀ ਰੁੱਤ ਚ ਇਹਨੇ ਸੂਣਾ ਵੱਢ ਫੱਗਣ ਚੇਤ ਚ ਜਾ ਕੇ ਮੰਨ ਕੇ ਫੱਗਣ ਚ ਸੂਣਾ, ਉਦੋਂ ਪੰਤਾਲੀ ਹਜ਼ਾਰ ਦੀ ਆ ਵੈੜ ਦੀ, ਜੜਤੀ ਜੁੜਤੀ ਬਹੁਤ ਇਹਨੇ ਭਰ ਜਾਣਾ।
ਹਾਂ ਬਿਲਕੁਲ ਬਾਈ। ਹਾਂ
ਬਾਕੀ ਵੀਰੇ ਚੋਣ ਚਵਾ ਦੀ ਵੇਖ, ਥਣ ਥੁਣ ਬਹੁਤ ਸੋਹਣਾ, ਮਾੜੀ ਜਿਹੀ ਫੋਟ ਹੈ ਪਿੱਛੇ ਆ, ਇਹਦਾ ਨਹੀਂ ਕੋਈ ਚੱਕਰ।
ਫੋੜ ਹੈਗੀ ਹੈ ਹਨਾ।
ਥਣ ਥੁਣ ਦੀ ਵੀਰੇ ਚੋਣ ਦੀ ਏਡੀ ਵਧੀਆ ਨਾ, ਇਧਰ ਵੇਖਿਓ ਲੈ, ਆਪਣੀ ਦੁੱਧੋਂ ਡਰਾਈ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਹਾਂ ਹਾਂ
ਲੈ ਲੈ ਜਿੱਥੇ ਮਰਜੀ ਧਾਰਾਂ ਬੈਗ ਮਾਰ ਲੈ।
ਹਾਂ
ਲੈ
ਹੂੰ ਲਓ
ਦੁੱਧ ਵੀ ਹੈਗਾ ਉਵੇਂ ਆਪਾਂ ਦੁੱਧ ਡਰਾਈ ਕਰਕੇ ਦੇਣੀ ਆ, ਜੇ ਕੋਈ ਸਾਹ ਲੂਗਾ ਚਾਹ ਪਾਣੀ ਬਣਾ ਵੀ ਸਕਦਾ ਇਹਦੇ ਥੱਲੇ ਵੀਰੇ।
ਥਣ ਵੀ ਪਾਸ ਕਰਦੇ। ਹਾਂ, ਇਹਦਾ ਆਪਾਂ ਮੁੱਲ ਕੀਤਾ ਏ ਪੱਚੀ, ਛਾ ਪਹਿਲਾਂ ਹੀ ਛੋਟ ਕਰਦੀ ਹੈ ਨਾ।
ਪੱਚੀ, ਇੱਕ ਹਜ਼ਾਰ ਛੋੜ ਚੌਵੀ ਦੀ। ਹਾਂ, ਇਹ ਵੀਰੇ ਤੇਈ ਵਾਲਾ ਵੀ ਕੋਈ ਫੋਨ ਨਾ ਲਾਵੇ, ਇਹ ਨਾ ਵੀ ਵਿਕੂ ਆਪਣੀ ਕੋਈ ਦਿੱਕਤ ਨਹੀਂ, ਕਿਉਂਕਿ ਆਪਾਂ ਸਹੀ ਨਾ ਸਾਂਭਣ ਨੂੰ ਲਈ ਆ ਕਰੇ,
ਨਹੀਂ ਨਹੀਂ, ਸਹੀ ਗੱਲ ਆ ਬਾਈ, ਬਿਲਕੁਲ ਬਾਈ। ਕਹਿਣ ਦਾ ਮਤਲਬ ਕੋਈ ਵੱਛੀ ਹੋਈ ਪੈਂਤੀ ਛੱਤੀ ਹਜ਼ਾਰ ਦੀ ਦਿੰਦਾ ਜੇ ਅੱਜ ਇੱਕ
ਉਹਦਾ ਪਤਾ ਨਹੀਂ ਹੁੰਦਾ ਸਾਂਭ ਕੇ ਰਹਿਣਾ ਜਾਂ ਨਹੀਂ ਰਹਿਣਾ। ਇਹ ਚੈੱਕ ਪਾਸ ਆਪਦਾ ਡਾਕਟਰ ਲਿਆਵੇ, ਅਗਲਾ ਕਰਾ ਕੇ ਲੈ।
ਬਾਈ ਚੈੱਕ ਕਰਾ ਕੇ ਲੈ ਜਾਣਾ।
ਹਾਂਜੀ ਵੀਰੇ।
ਤੇ ਗੁਰਧਿਆਨ ਬਾਈ ਇਹਦੇ ਬਾਰੇ ਦੱਸ ਦੇ, ਕਰਮ ਵਾਲੀ ਬਾਰੇ ਬਾਈ, ਇਹਦੀ ਕੀ ਡਿਟੇਲ ਆ ਬਾਈ?
ਤੇ ਇਹ ਵੀਰੇ ਛੇ ਸਾਢੇ ਛੇ ਮਹੀਨਿਆਂ ਦੀ ਆ।
ਠੀਕ ਆ ਬਾਈ,
ਹਾਂਜੀ ਵੀਰੇ, ਤੇ ਮੰਨ ਕੇ ਚਲੋ ਚਾਰ ਹੀ ਥਾਣ ਆ, ਕਿਸੇ ਨੇ ਥੋੜੀ ਸਮਾਈ ਘੱਟ ਕੀਤੀ ਆ ਵੀਰੇ, ਜਿਹੜੇ ਹਿਸਾਬ ਨਾਲ ਜਾਤ ਨਸਲ ਆ ਵੈੜ ਦੀ ਬੂਥੀ ਵੇਖੋ ਕਿੱਡੀ ਸੋਹਣੀ ਆ, ਵੇਖੋ ਡਰਦੀ ਆ ਥੋੜਾ ਜਿਹਾ।
ਠੀਕ ਆ ਬਾਈ। ਹਾਂ ਬਿਲਕੁਲ ਹਨਾ ਬਾਈ।
ਹਾਂਜੀ ਵੀਰੇ,
ਬਾਕੀ ਗੁਰਧਿਆਨ ਬਾਈ ਆਪਣਾ ਹਿਸਾਬ ਕਿਤਾਬ ਇਹ ਆ ਵੀ ਆਪਾਂ ਝੂਠ ਬੋਲ ਕੇ ਨਹੀਂ ਦੇਣੀ ਹਨਾ। ਕਈ ਵਾਰੀ ਕੋਈ ਅਗਲਾ ਕਹੇ ਬਈ ਆਹ ਸੀਮਨ ਦੀ ਆ, ਉਹ ਸੀਮਨ ਦੀ, ਉਹ ਆਪਾਂ ਕੰਮ ਕਰ ਹਨਾ,
ਦੇਣੀ ਨਹੀਂ ਵੀਰੇ ਐਵੇਂ, ਕੋਈ ਫਾਇਦਾ ਨਹੀਂ ਬਾਈ ਐਵੇਂ ਕਹਿਣ ਦਾ, ਕੱਲ੍ਹ ਨੂੰ ਗੱਲ ਨਿਕਲਿਆ ਆਈ ਉਹ ਚ ਝੂਠਾ ਹੁੰਦਾ। ਥਣ ਚਾਰ ਹੀ ਹੈਗਾ, ਕਿੱਡੇ ਸੋਹਣੇ ਲੱਗੇ ਵੀਰੇ ਵੇਖੋ ਚਾਰੇ ਥਣ ਆ
ਉਹ ਤੇ ਝੂਠ ਥਾਣੇ ਦੇ ਇਹ। ਹਾਂ ਬਹੁਤ ਸੋਹਣੇ ਚਾਰੇ ਥਾਣ ਬਾਈ। ਤੇ ਗੁਰਧਿਆਨ ਬਾਈ ਇਹਦੇ ਕੀ ਮੁੱਲ ਦਾ ਕਹਿਣਾ ਵੀ ਜਿਹੜੇ ਲੈਣੇ?
ਵੀਰੇ। ਵੱਛੀ ਦਾ ਦਸ ਸਾਢੇ ਦਸ ਹਜ਼ਾਰ ਦੀ ਵਿਕਦੀ, ਜਿਹੜੇ ਹਿਸਾਬ ਨਾਲ ਆਮ ਹੀ ਆਪਣੇ ਭਰਾ ਵੇਚਦੇ ਹੀ ਆ, ਪਰ ਆਪਾਂ ਪਚਾਸੀ ਸੌ ਦੀ ਦੇ ਦੇਣੀ, ਪੰਜ ਸੌ ਛੋੜ ਅੱਠ ਹਜ਼ਾਰ ਦੀ ਦੇ ਦੇਣੀ।
ਬਿਲਕੁਲ ਬਾਈ ਹਨਾ, ਅੱਠ ਹਜ਼ਾਰ ਦੀ ਮਿਲ ਜਾਣੀ ਹਨਾ।
ਹਾਂ, ਸੋਹਣੀ ਬੜੀ ਆ ਵੀਰੇ, ਤੋਰ ਕੇ ਵਿਖਾਉਣਾ।
ਬਿਲਕੁਲ ਲੈ ਹਨਾ ਬਾਈ। ਇਹ
ਅਜੇ ਸਾਂਭਗੀ ਨਾ ਵੀਰੇ, ਤਿੰਨਾਂ ਕੁ ਮਹੀਨਿਆਂ 'ਚ ਵੱਛੀ ਨੇ ਟੀਕਾ ਲੈ ਲੈਣਾ, ਲੰਮੀ ਲੰਮੀ ਬਹੁਤ ਆ ਵੇਖੋ,
ਆ ਇੱਕ ਦੋ ਬੋਰੀਆਂ ਟ੍ਰਾਂਜੈਕਸ਼ਨ ਦੀਆਂ ਨੇ ਚੱਕਣੀਆਂ ਬਾਈ ਕਿ ਨਹੀਂ?
ਪੈ ਗਈਆਂ ਵੀਰੇ, ਬਣ ਜੂਗੀ। ਹਾਂ ਵੇਖੋ,
ਤੇ ਜੇ ਆਪਾਂ ਕਹਿ ਦਈਏ ਵੇਟ ਬੂਟ ਪੈ ਗਿਆ ਤਾਂ ਕਰਮ ਵਾਲੀ ਦੇ।
ਹਾਂ ਲੰਮੀ ਲੰਮੀ ਉਵੇਂ ਬਥੇਰੀ ਆ, ਜਾਤ ਨਸਲ ਵੇਖੋ।
ਹਾਂ ਲਓ ਜੀ, ਬਿਲਕੁਲ ਹਨਾ ਬਾਈ।
ਹੂੰ ਹਾਂਜੀ ਵੀਰੇ।
ਬਾਕੀ ਇਹ ਚੀਜ਼ ਬਾਈ ਜਿਹੜੇ ਬੰਦੇ ਨੂੰ ਬਰੀਡ ਦੀ ਸਮਝ ਆ ਉਹਨੇ ਪੈਸੇ ਲਾ ਜਾਣੇ ਆ ਹਨਾ।
ਹਾਂ, ਉਹਨੇ ਵੀਰੇ ਸਾਂਭ ਲੈਣੀ ਆ ਵੱਛੀ, ਜੇ ਵੀਰੇ ਥੋੜੀ ਜਿਹੀ ਰਾਜੀ ਹੁੰਦੀ ਇਹ ਤੇਰਾਂ ਚੌਦਾਂ ਹਜ਼ਾਰ ਦੀ ਮਿਲਣੀ ਸੀ ਆਪਾਂ ਨੂੰ।
ਹਾਂ ਹਾਂ, ਉਹ ਕਹਿਣ ਦਾ ਮਤਲਬ ਬਾਈ ਹੁਣ ਵੀ ਜੇ ਅਕਸਰ ਕਿਸੇ ਬੰਦੇ ਨੇ ਇਹਦੇ ਇਹਦੀ ਮਾਂ ਦੇ ਟੀਕਾ ਭਰਾਇਆ ਹੋਊ, ਫਿਰ ਨੌ ਮਹੀਨੇ ਸਾਂਭੀ ਹੋਊ, ਫਿਰ ਜਾ ਕੇ ਫੇਰ ਵੀ ਇਹਨੂੰ ਸੱਤ ਜਿਹੜੇ ਮਹੀਨੇ ਇਹ ਖਵਾਇਆ ਹੋਊ, ਫਿਰ ਉਹਨੇ ਦਾ ਜ਼ਿਆਦਾ ਪੀ।
ਹਾਂ ਹਾਂ, ਛੇ ਸੱਤਾਂ ਮਹੀਨਿਆਂ ਚ ਦੁੱਧ ਹੀ ਬਾਈ ਜ਼ਿਆਦਾ ਦਾ ਪੀ ਗਈ ਆ, ਉਹਨੇ ਤਾਂ ਕੁਛ ਨਹੀਂ ਵਟਿਆ, ਅਗਲਾ ਸਿਆਲ ਕਰਕੇ ਦੇ ਦਿੰਦਾ ਜਿਹਨੂੰ ਨਹੀਂ ਪਤਾ ਇਹ ਚੀਜ਼ ਦਾ।
ਬਿਲਕੁਲ ਹਨਾ ਬਾਈ, ਉਹਨੇ ਛੱਡਣੀ ਨਹੀਂ ਬਾਈ ਹਨਾ।
ਹਾਂ, ਜਿਹਨੂੰ ਪਤਾ ਉਹਨੇ ਛੱਡਣੀ ਨਹੀਂ ਵੱਛੀ ਬਾਈ। ਹਾਂ
ਤੇ ਗੁਰਧਿਆਨ ਬਾਈ ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਵੀਰੇ, ਪਿੰਡ ਆਪਣਾ ਸਨੇਰਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ ਵੀਰੇ।
ਜੀ ਬਾਈ,
ਜੀਰੇ ਦੇ ਬਿਲਕੁਲ ਨਾਲ ਆ, ਫਿਰੋਜ਼ਪੁਰ ਪੈਂਤੀ ਰਹਿ ਜਾਂਦਾ ਆਪਾਂ ਨੂੰ।
ਜੀ ਬਾਈ।
ਹਾਂ, ਫੋਨ ਨੰਬਰ ਹੈਗਾ ਵੀਰੇ ਆਪਣਾ ਸਤਾਨਵੇਂ ਅੱਠ ਉੱਨੀ ਪੈਂਹਠ ਅੱਠ ਸੱਤਰ।
ਤੇ ਬਾਈ ਗੁਰਧਿਆਨ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਕਰ ਲੈਣੀ, ਕਿਉਂਕਿ ਬਾਈ ਗੁਰਧਿਆਨ ਵੀ ਅੱਗੇ ਇਹੀ ਗੱਲ ਕਹਿੰਦਾ ਹੁੰਦਾ ਕਿ ਬਾਈ ਆਪਾਂ ਆਪਦੀ ਸਮਝ ਦੇ ਨਾਲ ਜਾਨਵਰ ਖਰੀਦਿਆ ਤੇ ਤੁਸੀਂ ਆਪਦੀ ਸਮਝ ਦੇ ਨਾਲ ਜਾਨਵਰ ਖਰੀਦਣਾ ਹੈ। ਆਹ ਹੁਣ ਤੁਸੀਂ ਦੇਖੋ ਜੀ, ਗੱਲ ਕਰੋ, ਇਹ ਵੀ ਸੱਜਣ ਵੱਛੀ ਦੇ ਪੈਸੇ ਲਾਉਣ ਵਾਲਾ ਉਹ ਸੱਜਣ ਇਹਨੂੰ ਲੈ ਲਵੇ, ਦੋ ਢਾਈ ਮਹੀਨੇ ਤੋਂ ਸਾਂਭ ਲਈ ਤੇ ਨਾਲ ਤਾਂ ਚਾਰ ਰੁਪਈਏ ਦੇਊਗੀ, ਨਾਲੇ ਗਾਂ ਵਾਲੇ ਸੂਏ ਨੂੰ ਵਾਧੇ ਵਾਲੀ ਚੀਜ਼ ਆ ਕਿ ਨਹੀਂ?
ਬਾਅਦ ਦੇ ਨਾਲੇ ਵੀਰੇ ਪੱਚੀ ਤੀਹ ਦੀ ਵੱਛੀ ਨਹੀਂ ਆਉਂਦੀ ਅੱਜ ਕੱਲ, ਇਹ ਚੈੱਕ ਪਾਸ ਆ।
ਵੀਡੀਓ ਵੱਛੀ ਨਹੀਂ ਆਉਂਦੀ। ਬਾਕੀ ਸੋਹਣੀ ਸੁਨੱਖੀ ਬਹੁਤ ਆ ਕਿ ਨਹੀਂ?
ਹਾਂ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।